ਇਹੀ ਅਸਲ ਪੱਤਰਕਾਰੀ ਹੈ ਕਿ ਗਰਾਊਂਡ ਤੇ ਜਾ ਕੇ ਉਹਨਾਂ ਪਰਿਵਾਰਾਂ, ਉਹਨਾਂ ਲੋਕਾਂ ਦੀ ਕਹਾਣੀ, ਕਿਰਤੀਆਂ ਦੀ, ਕਾਮਿਆਂ ਦੀ, ਜਿਹੜੇ ਜੂਝ ਰਹੇ ਆ ਸਮਾਜ ਦੇ ਵਿੱਚ ਔਰ ਹੜ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਅਸਲ 'ਚ ਨੁਕਸਾਨ ਹੋਇਆ। ਅੱਜ ਅਸੀਂ ਫਿਰ ਇਸ ਵੀਰ ਕੋਲੇ ਆਏ ਸੀ। ਬਹੁਤ ਮਾੜੇ ਹਾਲਾਤ ਹੈ ਵੀਰੋ, ਬਹੁਤ। ਦੇਖੋ, ਇਹ ਜੇ ਹੜ੍ਹ ਨਾ ਵੀ ਆਏ ਹੁੰਦੇ ਨਾ, ਜਿਹੜੀ ਅੱਜ ਦੀ ਸਧਾਰਨ ਜ਼ਿੰਦਗੀ ਆਪਾਂ ਜੀ ਰਹੇ ਹਾਂ, ਉਸ ਮੁਤਾਬਕ ਉਸ ਤੋਂ ਹੇਠਲੇ, ਜਿਹੜੀ ਆਮ ਇੱਕ ਜੀਵਨ ਕਿਸੇ ਦਾ ਹੋਣਾ ਚਾਹੀਦਾ, ਉਸ ਤੋਂ ਹੇਠਲੇ ਪੱਧਰ ਦਾ ਜੀਵਨ ਹੈ। ਘਰ ਇੰਨਾ ਕੱਚਾ ਹੈ, ਮੇਰੇ ਖਿਆਲ ਤੇਰੇ ਡੈਡੀ ਵੇਲੇ ਦਾ ਬਣਿਆ ਹੋਣਾ।
ਹਾਂਜੀ, ਹਾਂਜੀ, ਉਦੋਂ ਦਾ ਹੀ ਹੈ ਜੀ, ਦਾਦਿਆਂ ਦੇ।
ਤਾਂ ਇਹ ਦੇਖੋ ਕਿ ਜੇ ਦਾਦੇ ਨੇ ਬਣਾਇਆ, 40, 50, 60 ਸਾਲ ਪੁਰਾਣਾ ਇਹ ਘਰ ਹੋਣਾ ਹੈ, ਤੇ ਉਸ ਜ਼ਮਾਨੇ 'ਚ ਸੋਹਣਾ ਪਾਇਆ ਹੋਣਾ, ਉਦੋਂ ਇਹੋ ਜਿਹੇ ਘਰ ਖੁੱਲੇ ਡੁੱਲੇ ਹੁੰਦੇ ਸੀਗੇ।
ਜੋਕਾਂ ਬਹੁਤ ਨੇ ਇੱਥੇ, ਜੋਕਾਂ ਜਾਂ
ਚਲੋ, ਜੋਕਾਂ ਤਾਂ ਆਮ ਜ਼ਿੰਦਗੀ 'ਚ ਫੇਸਬੁੱਕ ਤੇ ਵੀ ਫਿਰਦੀਆਂ, ਇਹ ਵੀ ਲੜ ਜਾਣਗੀਆਂ। ਜਿਵੇਂ ਰੋਇਆ ਨਾ ਬਾਈ, ਅੰਦਰੋਂ ਧਾਹ ਨਿਕਲੀ ਹੈ। ਕਿੰਨੇ ਦਿਨਾਂ ਤੋਂ ਆਪਾਂ ਕੰਮ ਕਰ ਰਹੇ ਹਾਂ ਤਾਂ ਆਪਾਂ ਨੂੰ ਮਹਿਸੂਸ ਹੋ ਰਿਹਾ ਇਹ ਗੱਲ ਆਹ ਦੇਖੋ ਜੋਕਾਂ ਜਿਹੜੀਆਂ ਉਹ ਕਦੇ ਕਿੱਧਰ, ਕਦੇ ਕਿੱਧਰ।
ਜੀ। ਜੋਕਾਂ ਪਿੱਛਾ ਨਹੀਂ ਛੱਡਦੀਆਂ ਜੀ।
ਹਾਂ, ਫੇਸਬੁੱਕ ਤੇ ਵੀ ਨਹੀਂ ਛੱਡਦੀਆਂ। ਇਹ ਵੀ ਸੇਵਾ ਹੀ ਹੈ ਜਿਹੜੀ ਤੁਸੀਂ ਕਰ ਰਹੇ ਹੋ। ਸੋ ਇਹ ਹੈ ਕਿ ਮਹਾਰਾਜ ਇਹਨਾਂ ਦੇ ਪਰਿਵਾਰ ਨੂੰ, ਆਪਾਂ ਅਗਲੀ ਵਾਰੀ ਆਈਏ ਤਾਂ ਇਹ ਠੀਕ ਇਹ ਘਰ ਬਣਿਆ ਹੋਵੇ, ਮੇਰੀ ਤਾਂ ਇਹ ਉਮੀਦ ਹੈ। ਦੋਵੇਂ ਆਈਏ ਤਾਂ ਇਹ ਬਣਿਆ ਹੋਵੇ।
ਹੜ੍ਹਾਂ ਦੀ ਮਾਰ ਦੇ ਵਿੱਚ ਤਬਾਹੀ ਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾਈਆਂ ਸੀ। ਖਾਸ ਤੌਰ ਤੇ ਆ ਨੌਜਵਾਨ ਵੀਰ ਹੈ, ਡੇਰਾ ਬਾਬਾ ਨਾਨਕ ਹਲਕੇ ਦੇ ਜੌੜੀਆਂ ਖੁਰਦ ਪਿੰਡ ਦਾ ਰਹਿਣ ਵਾਲਾ ਹੈ ਤੇ ਇਸ ਵੀਰ ਦੀ ਇਹ ਸੋਸ਼ਲ ਮੀਡੀਆ ਤੇ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ। ਅਨੇਕਾਂ ਲੋਕਾਂ ਨੇ ਉਹ ਵੀਡੀਓ ਦੇਖੀ। ਇਹ ਵੀਰ ਉਸ ਵੀਡੀਓ ਦੇ ਵਿੱਚ ਭਾਵੁਕ ਹੋ ਗਿਆ ਸੀ, ਤਾਂ ਮਦਦ ਦੀ ਇਸ ਵੀਰ ਵੱਲੋਂ ਅਪੀਲ ਕੀਤੀ ਗਈ ਸੀ। ਤਾਂ ਖਾਸ ਤੌਰ ਤੇ ਮਦਦ ਲਈ ਹੁਣ ਪੰਜਾਬੀ ਹਿੱਕ ਠੋਕ ਕੇ ਇਹਨਾਂ ਲੋਕਾਂ ਦੇ ਨਾਲ ਖੜ ਗਏ ਨੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਸਾਹਿਬ ਮੌਜੂਦ ਨੇ। ਇਹਨਾਂ ਦੀ ਹੈਲਪ ਕਰਨ ਵਾਸਤੇ ਇਹ ਇੱਥੇ ਪਹੁੰਚ ਗਏ ਨੇ। ਮੱਕੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਵੀਰ ਦੀ ਸਟੋਰੀ ਕੀਤੀ ਔਰ ਇਹੀ ਅਸਲ ਪੱਤਰਕਾਰੀ ਹੈ ਕਿ ਗਰਾਊਂਡ ਤੇ ਜਾ ਕੇ ਉਹਨਾਂ ਪਰਿਵਾਰਾਂ, ਉਹਨਾਂ ਲੋਕਾਂ ਦੀ ਕਹਾਣੀ, ਕਿਰਤੀਆਂ ਦੀ, ਕਾਮਿਆਂ ਦੀ, ਜਿਹੜੇ ਜੂਝ ਰਹੇ ਆ ਸਮਾਜ ਦੇ ਵਿੱਚ ਔਰ ਹੜ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਅਸਲ 'ਚ ਨੁਕਸਾਨ ਹੋਇਆ। ਸੋ ਮੈਂ ਤੁਹਾਡੀ ਇਹ ਸਟੋਰੀ ਦੇਖੀ ਸੀਗੀ। ਮੈਨੂੰ ਬਰਿੰਦਰ ਵੀਰ ਹੈ ਮੈਲਬਨ ਤੋਂ, ਪੰਜਾਬੀ ਵਿਰਾਸਤ, ਉੱਥੇ ਉਹਨਾਂ ਦੀ ਦੁਕਾਨ ਹੈ, ਵੀਰ ਹੋਣਾ ਦਾ ਸਟੋਰ ਹੈ, ਤੇ ਉਹ ਵੀ ਬੜਾ ਕਿਰਤੀ ਮਿਹਨਤੀ ਮੁੰਡਾ ਨੌਜਵਾਨ। ਉਹਨੇ ਮੈਨੂੰ ਭੇਜੀ ਕਿ ਆਹ ਸਟੋਰੀ ਦੇਖੋ ਤੇ ਮੈਨੂੰ ਲੱਭ ਕੇ ਦਿਓ, ਮੈਂ ਇਸ ਵੀਰ ਦੀ ਮਦਦ ਕਰਨੀ ਚਾਹੁੰਦਾ, ਜੋ ਮੇਰੇ ਤੋਂ ਸਰਿਆ ਮੈਂ ਸਾਰਾ ਕੁਝ ਜੋ ਇਹਦਾ ਨੁਕਸਾਨ ਹੈ ਉਹ ਲੈ ਕੇ ਦੇਣਾ ਚਾਹੁੰਦਾ। ਤਾਂ ਫਿਰ ਮੈਂ ਤੁਹਾਡਾ ਚੈਨਲ ਦੇਖ ਕੇ ਤੁਹਾਨੂੰ ਗੱਲ ਕੀਤੀ ਸੀਗੀ, ਤੁਹਾਡਾ ਨੰਬਰ ਮੈਨੂੰ ਮਿਲਿਆ, ਤੁਹਾਡੇ ਪੇਜ ਤੇ ਫੇਸਬੁੱਕ ਤੇ ਪਿਆ ਸੀਗਾ, ਆਪਣੀ ਗੱਲਬਾਤ ਹੋਈ ਤੇ ਅੱਜ ਅਸੀਂ ਫਿਰ ਇਸ ਵੀਰ ਕੋਲੇ ਆਏ ਸੀ। ਬਹੁਤ ਮਾੜੇ ਹਾਲਾਤ ਹੈ ਵੀਰੋ, ਬਹੁਤ। ਦੇਖੋ, ਇਹ ਜੇ ਹੜ੍ਹ ਨਾ ਵੀ ਆਏ ਹੁੰਦੇ ਨਾ, ਜਿਹੜੀ ਅੱਜ ਦੀ ਸਧਾਰਨ ਜ਼ਿੰਦਗੀ ਆਪਾਂ ਜੀ ਰਹੇ ਹਾਂ, ਉਸ ਮੁਤਾਬਕ ਉਸ ਤੋਂ ਹੇਠਲੇ, ਜਿਹੜੀ ਆਮ ਇੱਕ ਜੀਵਨ ਕਿਸੇ ਦਾ ਹੋਣਾ ਚਾਹੀਦਾ, ਉਸ ਤੋਂ ਹੇਠਲੇ ਪੱਧਰ ਦਾ ਜੀਵਨ ਹੈ। ਘਰ ਇੰਨਾ ਕੱਚਾ ਹੈ, ਮੇਰੇ ਖਿਆਲ ਤੇਰੇ ਡੈਡੀ ਵੇਲੇ ਦਾ ਬਣਿਆ ਹੋਣਾ।
ਹਾਂਜੀ, ਹਾਂਜੀ, ਉਦੋਂ ਦਾ ਹੀ ਹੈ ਜੀ, ਦਾਦਿਆਂ ਦੇ।
ਤਾਂ ਇਹ ਦੇਖੋ ਕਿ ਜੇ ਦਾਦੇ ਨੇ ਬਣਾਇਆ, 40, 50, 60 ਸਾਲ ਪੁਰਾਣਾ ਇਹ ਘਰ ਹੋਣਾ ਤੇ ਉਸ ਜ਼ਮਾਨੇ 'ਚ ਸੋਹਣਾ ਪਾਇਆ ਹੋਣਾ, ਉਦੋਂ ਇਹੋ ਜਿਹੇ ਘਰ ਖੁੱਲੇ ਡੁੱਲੇ ਹੁੰਦੇ ਸੀਗੇ। ਪਰ ਬਾਲਿਆਂ ਵਾਲੀਆਂ ਛੱਤਾਂ ਔਰ ਘਰ ਦੇ ਤੁਸੀਂ ਦੇਖੋ ਨਾ, ਪੇਂਟ ਵੀ ਨਹੀਂ ਹੋਇਆ ਹੋਣਾ ਕਦੇ, ਤੇ ਇੰਨੀਆਂ ਤੇੜਾਂ ਇੰਨਾ, ਔਰ ਪਾਣੀ ਜਦੋਂ ਮਾਰ ਵੱਜੀ, ਕਹਿੰਦੇ ਇੰਨੀ ਤੇਜ਼ ਪਾਣੀ ਆਇਆ, ਦੱਸ ਰਹੇ ਸੀਗੇ ਕਿ ਸੰਭਲਣ ਦਾ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਲੋਕਾਂ ਨੂੰ। ਔਰ ਅੰਦਰ ਤੁਸੀਂ ਵੜ ਕੇ ਦਿਖਾਇਆ ਹੀ ਸੀਗਾ ਕਿ ਕੀ ਹਾਲਾਤ ਨੇ। ਮਤਲਬ ਇਹ ਵੀਰ ਦਾ ਬੈੱਡਰੂਮ ਹੈ ਔਰ ਗੋਡਿਆਂ ਤੱਕ ਗਾਰਾ ਹੈ ਉੱਥੇ, 8-8 ਫੁੱਟ ਪਾਣੀ ਕੰਧਾਂ ਨੂੰ ਜਿਹੜਾ ਛੱਤ ਨੂੰ ਲੱਗ ਗਿਆ ਸੀਗਾ
ਜੀ।
ਤੇ
ਜੋਕਾਂ ਬਹੁਤ ਨੇ ਇੱਥੇ, ਜੋਕਾਂ ਜਾਂ ਜਿਹੜੇ
ਚਲੋ ਜੋਕਾਂ ਤਾਂ ਆਮ ਜ਼ਿੰਦਗੀ 'ਚ ਫੇਸਬੁੱਕ ਤੇ ਵੀ ਫਿਰਦੀਆਂ, ਇਹ ਵੀ ਲੜ ਜਾਣਗੀਆਂ ਤਾਂ ਕੀ ਹੈ।
ਜੋਕਾਂ ਦਾ ਜ਼ਿਕਰ ਕਰਨਾ ਚਾਹਾਂਗਾ। ਬਹੁਤੇ ਲੋਕ ਇਹ ਕਹਿ ਰਹੇ ਨੇ ਕਿ ਜਿਹੜੇ ਹੜ੍ਹਾਂ ਦੀ ਕਵਰੇਜ ਕਰ ਰਹੇ ਨੇ ਪੱਤਰਕਾਰ, ਉਹ ਅਰਨਿੰਗ ਲੈ ਰਹੇ ਨੇ, ਵਿਊ ਲੈ ਰਹੇ ਨੇ, ਉਹਨਾਂ ਬਾਰੇ ਕੀ ਖਿਆਲ ਹੈ?
ਮੈਂ ਉਹਦੇ 'ਚ ਪੈਣਾ ਨਹੀਂ ਵੀਰੇ, ਮੈਂ ਨੈਗੇਟਿਵ ਗੱਲ 'ਚ ਪੈਣਾ ਹੀ ਨਹੀਂ ਚਾਹੁੰਦਾ। ਜਿਹੜੇ ਕਹਿ ਰਹੇ ਆ ਉਹ ਵੀ ਸਲਾਮਤ ਰਹਿਣ, ਰੱਬ ਉਹਨਾਂ ਦੇ ਜਵਾਕਾਂ ਨੂੰ ਹੱਸਦਾ ਵਸਦਾ ਰੱਖੇ। ਤੇ ਠੀਕ ਹੈ, ਮੈਂ ਕੱਲ ਤੋਂ ਦੇਖ ਰਿਹਾ ਇੱਕ ਨੈਰੇਟਿਵ ਚੱਲ ਰਿਹਾ, ਮੈਂ ਉਹਦੇ ਬਾਰੇ ਬੋਲਣਾ ਨਹੀਂ ਚਾਹੁੰਦਾ। ਤੇ ਆਪਾਂ ਚੜ੍ਹਦੀ ਕਲਾ ਦੀ ਗੱਲ ਕਰੀਏ, ਆਪਾਂ ਇਹਨਾਂ ਲੋਕਾਂ ਦੇ ਨਾਲ ਖੜੀਏ ਜਿਹੜੇ ਏਸੀਆਂ 'ਚ ਬਹਿ ਕੇ ਸਰਕਾਰੀ ਜਿਨ੍ਹਾਂ ਨੇ ਲੈਣੀਆਂ ਮੋਟੀਆਂ ਫੀਸਾਂ ਮਹੀਨੇ ਬਾਅਦ ਤੇ ਸੰਦ ਬਣੇ ਆ, ਉਹ ਉਹਨਾਂ ਨੇ ਤੇ ਇਹ ਗੱਲਾਂ ਕਰਨੀਆਂ ਹੀ ਆ ਆਪਣੇ ਖਿਲਾਫ, ਹਨਾ। ਸੋ ਕੋਈ ਗੱਲ ਨਹੀਂ, ਆਪਾਂ ਪੋਜ਼ਿਟਿਵ ਗੱਲਾਂ ਕਰੀਏ। ਇਸ ਵੀਰ ਦੇ ਨਾਲ ਤੁਸੀਂ ਖੜੇ ਹੋ, ਪੰਜਾਬ ਖੜਾ, ਆਪਾਂ ਸਾਰੇ ਖੜੀਏ।
ਅੱਛਾ ਬਾਈ ਜੀ, ਇੱਥੇ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗਾ, ਤੁਹਾਡੇ ਜ਼ਿਹਨ 'ਚ ਕੀ ਖਿਆਲ ਆਇਆ ਜਾਂ ਕਿਉਂ ਖਿਆਲ ਆਇਆ ਕਿ ਇਸ ਨੌਜਵਾਨ ਦੀ ਮਦਦ ਕੀਤੀ ਜਾਏ?
ਨਹੀਂ, ਮੈਂ ਤੁਹਾਨੂੰ ਦੱਸਿਆ, ਮੈਂ ਸੱਚ ਬੋਲਣ ਵਾਲਾ ਬੰਦਾ, ਐਵੇਂ ਮੈਂ ਤੁਹਾਨੂੰ ਕੋਈ ਗਲਤ ਗੱਲ ਨਹੀਂ ਕਰਨਾ ਚਾਹੁੰਦਾ। ਮੈਨੂੰ ਬਰਿੰਦਰ ਨੇ ਭੇਜੀ, ਮੈਂ ਵੀਡੀਓ ਦੇਖੀ, ਫਿਰ ਮੈਂ ਵੀਡੀਓ ਆਪਦੇ ਇੰਸਟਾ ਤੇ ਪਾਈ ਸੀ, ਤੁਹਾਡਾ ਵੀ ਲਿਖਿਆ ਉਹਦੇ ਵਿੱਚ ਮੈਂ, ਔਰ ਉਹ ਮੈਂ ਪਾ ਕੇ ਕਿਹਾ ਸੀ ਇਸ ਵੀਰ ਦੀ ਸਪੋਰਟ ਕੀਤੀ ਜਾਵੇ। ਦੋ ਕਾਰਨ ਸੀ, ਦੇਖੋ ਜੇ ਬਰਿੰਦਰ ਨਾ ਭੇਜਦਾ, ਮੈਨੂੰ ਵੈਸੇ ਵੀ ਆਉਂਦੀ ਤਾਂ ਮੈਂ ਇਹਦੇ ਕੋਲ ਆਉਣਾ ਹੀ ਆਉਣਾ ਸੀਗਾ। ਪਰ ਇਹ ਹੁੰਦਾ ਕਿ ਜਿਵੇਂ ਡਿਊਟੀ ਹੈ ਤੁਸੀਂ ਨਿਭਾਤੀ ਤਾਂ ਲੋਕ ਦੇਖ ਰਹੇ ਆ, ਮੈਂ ਕਿਤੇ ਹੋਰ ਜਾਵਾਂ। ਪਰ ਮੈਨੂੰ ਇਹ ਲੱਗਿਆ ਕਿ ਜਿਵੇਂ ਰੋਇਆ ਨਾ ਬਾਈ, ਅੰਦਰੋਂ ਧਾਹ ਨਿਕਲੀ ਹੈ। ਕਿੰਨੇ ਦਿਨਾਂ ਤੋਂ ਆਪਾਂ ਕੰਮ ਕਰ ਰਹੇ ਹਾਂ ਤਾਂ ਆਪਾਂ ਨੂੰ ਮਹਿਸੂਸ ਹੋ ਰਿਹਾ ਇਹ ਗੱਲ ਆਹ ਦੇਖੋ ਜੋਕਾਂ ਜਿਹੜੀਆਂ ਉਹ ਕਦੇ ਕਿੱਧਰ ਕਦੇ ਕਿੱਧਰ, ਹਾਂ, ਫੇਸਬੁੱਕ ਤੇ ਵੀ ਨਹੀਂ ਛੱਡਦੀਆਂ।
ਜੀ। ਜੋਕਾਂ ਪਿੱਛਾ ਨਹੀਂ ਛੱਡਦੀਆਂ ਜੀ।
ਭਾਜੀ ਆਪਾਂ ਤੁਹਾਡਾ ਹੀ ਚੈਨਲ ਵੇਖਦੇ ਆ ਬਾਕੀ ਪਰ
ਹਾਂ। ਕੋਈ ਗੱਲ ਨਹੀਂ।
ਅੱਛਾ ਬਾਈ ਜੀ, ਹੁਣ ਮਦਦ ਕਿਹੋ ਜਿਹੀ ਕੀਤੀ ਜਾ ਰਹੀ ਹੈ? ਤੁਹਾਡੇ ਨਾਲ ਜਿਸ ਵੀਰ ਨੇ ਸੰਪਰਕ ਕੀਤਾ ਹੈ ਤਾਂ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਕਰ ਰਹੇ ਨੇ ਜੀ?
ਵੀਰੇ, ਉਹਨਾਂ ਨੇ ਪਹਿਲਾਂ ਤਾਂ ਇੱਕ ਅਮਾਉਂਟ ਕਹੀ ਸੀ ਮੈਨੂੰ, ਹੁਣ ਉਹਨਾਂ ਨੇ ਕਿਹਾ ਕਿ ਜਿੰਨਾ ਹੀ ਹੋਊਗਾ ਮੈਂ ਕਰ ਦੂੰਗਾ। ਬਾਕੀ ਵੀ ਬੜੇ ਲੋਕ ਕਰ ਦੇਣਗੇ, ਕੋਈ ਗੱਲ ਨਹੀਂ, ਨਾਲ ਖੜੇ ਆ। ਪਰ ਮੈਂ ਦੇਖੋ, ਆਪਾਂ ਜਰਨਲਿਸਟ ਆ, ਮੈਂ ਅਕਸਰ ਇਹ ਕਹਿੰਦਾ ਕਿ ਤੁਸੀਂ ਪੈਸੇ ਦੀ ਕਮਿਟਮੈਂਟ ਜਾਂ ਉਹਨਾਂ ਚੀਜ਼ਾਂ 'ਚ ਨਾ ਪਾਓ। ਆਪਾਂ ਨਾ ਤਾਂ NGO ਵਾਲੇ ਆ ਤੇ ਨਾ ਹੀ ਆਪਾਂ ਇਹਨਾਂ ਕੰਮਾਂ 'ਚ ਪੈਣਾ ਹੈ। ਮੈਂ ਹੁਣ ਵੀ ਇਹਨੂੰ ਕਿਹਾ, ਮੈਂ ਪੈਸੇ ਵਾਲੀ ਗੱਲ 'ਚ ਭਰਾਵਾ ਨਹੀਂ ਪੈਣਾ, ਮੈਂ ਤੁਹਾਨੂੰ ਕਨੈਕਟ ਕਰਨਾ ਸੀ, ਕਰਤਾ।
ਮੈਨੂੰ ਵੀ ਬਹੁਤੇ ਲੋਕ ਮੈਨੂੰ ਵੀ ਬਹੁਤੇ ਲੋਕ ਇਹ ਕਹਿ ਰਹੇ ਸੀ ਤੁਸੀਂ ਆਪਣਾ ਅਕਾਊਂਟ ਨੰਬਰ ਦੇ ਦਿਓ, ਤੁਸੀਂ ਹੈਲਪ ਕਰ ਦਿਓ, ਮੈਂ ਮਨਾ ਕਰ
ਬਦਨਾਮੀ ਦਾ ਘਰ ਹੁੰਦਾ। ਤੇਰੀ ਸ਼ੁਰੂਆਤ ਹੈ, ਮੇਰਾ ਤਜਰਬਾ ਹੈ। ਮੈਂ ਤੈਨੂੰ ਦੱਸ ਚੱਲਿਆ, ਜ਼ਿੰਦਗੀ 'ਚ ਨਾ ਪੈਸਾ ਫੜਨਾ ਨਾ ਦੇਣਾ, ਦੋ ਬੰਦਿਆਂ ਨੂੰ ਮਿਲਾ ਦਿਓ, ਇਹਦੇ 'ਚ ਬਦਨਾਮੀ ਹੁੰਦੀ। ਪਰ ਮੈਂ ਇੱਥੇ ਇਹ ਗੱਲ ਨਹੀਂ ਕਰਨਾ ਚਾਹੁੰਦਾ, ਇਸ ਵੀਰ ਦਾ ਸਾਥ ਹੋਵੇ ਤੇ ਆਪਾਂ ਤਾਂ ਜਿੰਨੇ ਕੁ ਜੋਗੇ ਆ, ਇਹ ਵੀ ਸੇਵਾ ਹੀ ਹੈ ਜਿਹੜੀ ਤੁਸੀਂ ਕਰ ਰਹੇ ਹੋ। ਸੋ ਇਹ ਹੈ ਕਿ ਮਹਾਰਾਜ ਇਹਨਾਂ ਦੇ ਪਰਿਵਾਰ ਨੂੰ, ਆਪਾਂ ਅਗਲੀ ਵਾਰੀ ਆਈਏ ਤਾਂ ਇਹ ਠੀਕ ਇਹ ਘਰ ਬਣਿਆ ਹੋਵੇ, ਮੇਰੀ ਤਾਂ ਇਹ ਉਮੀਦ ਹੈ।
ਠੀਕ ਹੈ, ਠੀਕ ਹੈ।
ਦੋਵੇਂ ਆਈਏ ਤਾਂ ਇਹ ਬਣਿਆ ਹੋਵੇ। ਕੋਰੀਡੋਰ ਦੇ ਨੇੜੇ ਡੇਰਾ ਬਾਬਾ, ਵੀਰ ਜੀ ਮੈਂ ਆ ਰਿਹਾ, ਪਲੀਜ਼ ਤੁਸੀਂ 2 ਮਿੰਟ ਦੇ ਦਿਓ ਸਾਨੂੰ ਗੱਲ ਕਰ ਲੈਣ ਦਿਓ।
ਜੀ।
ਕੋਰੀਡੋਰ ਦੇ ਬਿਲਕੁਲ ਨਾਲ ਇਹਨਾਂ ਦਾ ਘਰ ਹੈ।
ਜੌੜੀਆਂ।
ਹਾਂਜੀ, ਜੌੜੀਆਂ ਖੁਰਦ।
ਜੀ।
ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਵੀਰ ਦਾ ਇਹ ਜਦੋਂ ਤਿਆਰ ਹੋ ਜੂ ਉਦੋਂ ਬਾਅਦ ਹੀ, ਐਵੇਂ ਹੁਣ ਤਾਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਜਦੋਂ ਲੀਡਰਾਂ ਵਾਲੀ ਗੱਲ ਜੀ ਨਾ ਹੋਵੇ ਨਾ, ਤੇ ਆਪਣਾ ਤਾਂ ਜ਼ਰੀਆ ਬਣਿਆ ਕਿ ਵੀਡੀਓ ਪਾਈ ਹੈ, ਲੋਕ ਸਪੋਰਟ ਕਰ ਦਿੰਦੇ। ਇਦਾਂ ਹੀ ਹੁੰਦਾ ਆਇਆ ਹਮੇਸ਼ਾ ਹੀ, ਹਮੇਸ਼ਾ ਹੀ ਐ ਹੁੰਦਾ ਆਇਆ। ਤੇ ਨਾ ਤੁਹਾਨੂੰ ਵੀ ਮੈਂ ਸਲਾਹ ਦਿੰਦਾ, ਨਾ ਕਦੇ ਆਪਦਾ ਅਕਾਊਂਟ ਨੰਬਰ ਦੇਣਾ, ਨਾ ਪੇਟੀਐਮ, ਨਾ ਲੈਣਾ, ਨਾ ਦੇਣਾ, ਨਾ ਪੈਸੇ ਦੀ ਗੱਲ 'ਚ ਪੈਣਾ। ਗੁਰੂ ਰਾਮਦਾਸ ਪਾਤਸ਼ਾਹ ਕਰਨ ਵਾਲੇ ਨੇ, ਇੰਨੇ ਵੀਰ ਭਰਾ ਸਮਰੱਥ ਉਹਨਾਂ ਨੇ ਕਰਤੇ ਵੀ ਕਿਸੇ ਹੋਰ ਦੀ ਮਦਦ ਕਰੋ। ਇਹਨੂੰ ਇੰਨਾ ਸਮਰੱਥ ਕਰ ਦੇਣ ਮਹਾਰਾਜ ਕਿ ਕੱਲ ਨੂੰ ਇਹ ਲੋਕਾਂ ਦੀ ਮਦਦ ਕਰੇ, ਮੇਰੀ ਤਾਂ ਇਹ ਅਰਦਾਸ ਹੈ ਬਸ।
ਧੰਨਵਾਦ।
ਧੰਨਵਾਦ ਵੀਰੇ।
ਜੀ ਬਿਲਕੁਲ ਬਾਈ ਜੀ, ਹੁਣ ਇਹ ਜਿਹੜੇ ਪੱਤਰਕਾਰ ਸਾਹਿਬ ਸਿਮਰਨਜੋਤ ਸਿੰਘ ਮੱਕੜ ਸਾਹਿਬ ਨੇ, ਤੁਹਾਡੇ ਵਾਸਤੇ ਇੱਕ ਜ਼ਰੀਆ ਬਣ ਕੇ ਆਏ ਨੇ, ਇਹਨਾਂ ਬਾਰੇ ਕੀ ਖਿਆਲ ਹੈ ਜੀ?
ਬੜਾ ਧੰਨਵਾਦ ਵੀਰ ਜੀ ਤੁਹਾਡਾ ਵੀ।
ਅਸੀਂ ਤਾਂ ਵੀਡੀਓ ਅਪਲੋਡ ਕੀਤੀ, ਤੁਸੀਂ ਤੇ ਜੀ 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 ਜੀ
ਜ਼ਰੀਆ ਤਾਂ ਤੁਸੀਂ ਬਣੇ ਹੋ ਵੀਰੇ, ਜੇ ਤੁਸੀਂ ਨਾ ਪਾਉਂਦੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ, ਇਹ ਰੋਂਦਾ ਹੀ ਰਹਿ ਜਾਣਾ ਸੀ। ਸੋ ਇਹੋ ਜਿਹੀਆਂ ਹੋਰ ਬਹੁਤ ਕਹਾਣੀਆਂ ਹਜ਼ਾਰਾਂ ਆ ਹੜ੍ਹਾਂ ਦੇ ਵਿੱਚ। ਕੋਸ਼ਿਸ਼ ਕਰੋ ਜਿੱਥੋਂ ਜਿੱਥੋਂ ਤੱਕ ਜਾ ਸਕਦੇ ਹੋ, ਵੱਧ ਤੋਂ ਵੱਧ ਜਾਓ ਵੀਰ। ਧੰਨਵਾਦ।
ਬਿਲਕੁਲ ਬਾਈ ਜੀ, ਕੀ ਕਹੋਗੇ ਜੀ ਇਹਨਾਂ ਬਾਰੇ?
ਬਈ ਧੰਨਵਾਦ ਆ ਵੀਰ ਦਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਲੈ ਕੇ ਆਏ ਵੀਰ ਜੀ, ਨਹੀਂ ਤੇ ਗਰੀਬਾਂ ਘਰ ਕੌਣ ਪਹੁੰਚਦਾ ਹਨਾ ਬਾਈ ਜੀ। ਚਲੋ ਆਪਾਂ ਤੇ ਸੱਚੇ ਰੋਂਦੇ ਬਈ, ਹਾਲਾਤ ਵੇਖਣਗੇ ਹਨਾ ਜੀ, ਵੀ ਦੁਨੀਆ ਵੀ ਵੇਖੂਗੀ, ਕੋਈ ਵੀਰ ਮਦਦ ਚਲੋ ਕਰੂਗਾ, ਇੱਥੇ ਆਊਗਾ, ਵੇਖੂਗਾ ਵੀ ਕੀ ਹਾਲ ਆ ਹਨਾ ਵੀਰ ਜੀ। ਤੇ ਆਪਾਂ ਤੇ ਧੰਨਵਾਦ ਕਰਦੇ ਆ ਤੁਹਾਡਾ ਵੀ ਤੇ
ਠੀਕ ਹੈ, ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਜੌੜੀਆਂ ਖੁਰਦ ਦੇ ਇਹ ਬਾਈ ਜੀ, ਤਾਂ ਜਿਨ੍ਹਾਂ ਦੀ ਹੈਲਪ ਵਾਸਤੇ ਅਸੀਂ ਇੱਕ ਵੀਡੀਓ ਪਾਈ ਸੀਗੀ, ਤਾਂ ਉਸ ਵੀਡੀਓ ਨੂੰ ਸਮੁੱਚੇ ਪੰਜਾਬੀਆਂ ਨੇ ਉਸ ਵੀਡੀਓ ਦੇ ਜ਼ਰੀਏ ਇਸ ਬਾਈ ਦੀ ਹੈਲਪ ਕਰਨ ਦਾ ਭਰੋਸਾ ਦਿਵਾਇਆ। ਤਾਂ ਆਸ ਕਰਦੇ ਹਾਂ ਇਸ ਵੀਰ ਦੀ ਹੈਲਪ ਜ਼ਰੂਰ ਹੋਏਗੀ। ਬਹੁਤ ਬਹੁਤ ਧੰਨਵਾਦ।